Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ 9 ਮੈਂਬਰਾਂ ਦੇ ਅਪਰੇਸ਼ਨ ਹੋਣ ਜਾ ਰਹੇ ਅੱਖਾਂ ਦੇ, ਜਿਨ੍ਹਾਂ ਦੇ ਵਿੱਚ ਰਾਜ ਕੁਮਾਰ ਬਾਪੂ ਜੀ ਫਿਰੋਜ਼ਪੁਰ ਤੋਂ, ਉਹਨਾਂ ਦੇ ਬੇਟੇ ਦੇ ਕੀੜੇ ਪਏ ਹੋਏ ਸੀ ਲੱਤ ਦੇ ਵਿੱਚ ਤੇ ਬਾਪੂ ਵੀ ਸੜਕ ਤੇ ਰਹਿੰਦਾ ਸੀ, ਹਾਲਤ ਬਹੁਤ ਮਾੜੀ ਸੀ, ਉਹਨਾਂ ਦੇ ਅੱਖ ਦਾ ਆਪਰੇਸ਼ਨ ਹੋਣਾ। ਮਲਕੀਤ ਸਿੰਘ ਤਰਨ ਤਾਰਨ ਤੋਂ ਸੀ ਵੀਰ, ਜਦੋਂ ਮਿਲਿਆ ਸੀ ਵੀਰ ਸਾਨੂੰ ਬਹੁਤ ਮਾੜੀ ਹਾਲਤ ਸੀ, ਪੈਰ 'ਚ ਕੀੜੇ ਪਏ ਹੋਏ ਸੀ। ਕਰੀਬ 4 ਸਾਲ ਪਹਿਲਾਂ ਵੀਰ ਨੂੰ ਉੱਥੋਂ ਲੈ ਕੇ ਆਏ ਸੀ ਵੀਰ। ਇਹ ਵੀਰ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਅੱਜ। ਰਣਜੀਤ ਸਿੰਘ ਦਾ, ਇਹ ਮੁੰਡੀਆਂ ਕਲਾਂ ਤੋਂ ਆ ਬਾਈ ਬਾਪੂ, ਇਹਦੇ ਬਾਥਰੂਮ ਵਾਲੀ ਜਗ੍ਹਾ 'ਚ ਕੀੜੇ ਪਏ ਹੋਏ ਸੀ ਜਦੋਂ ਸਾਨੂੰ ਬਾਪੂ ਮਿਲਿਆ ਸੀ, ਸਕੂਲ ਦੀ ਗਰਾਊਂਡ ਦੇ ਵਿੱਚ ਪਿਆ ਸੀ ਤੇ ਬਜ਼ੁਰਗ ਆ, ਕਰੀਬ 60-65 ਸਾਲ ਦੀ ਉਮਰ ਆ, ਇਹਨਾਂ ਦੇ ਵੀ ਚਿੱਟੇ ਮੋਤੀਏ ਦਾ ਅੱਖ ਦਾ ਆਪਰੇਸ਼ਨ ਹੋਣਾ ਅੱਜ। ਤੇ ਬਾਪੂ ਹਾਕਮ ਸਿੰਘ ਜੀ ਦਾ ਵੀ ਅੱਖਾਂ ਦਾ ਆਪਰੇਸ਼ਨ ਹੋਣਾ ਅੱਜ। ਬਾਪੂ ਹਾਕਮ ਸਿੰਘ ਵੀ ਸਾਨੂੰ ਸੋਲਰ ਕਰੋੜ ਤੋਂ ਮਿਲੇ ਸੀ, ਸੰਗਰੂਰ ਜ਼ਿਲ੍ਹੇ ਤੋਂ। ਕਰੀਬ 18-20 ਸਾਲਾਂ ਤੋਂ ਉੱਥੇ ਨਹਿਰ ਦੇ ਕੰਢੇ, ਸੜਕਾਂ ਦੇ ਉੱਤੇ, ਫੁੱਟਪਾਥਾਂ ਤੇ ਸੌਂਦੇ ਸੀ ਬਾਪੂ ਜੀ। ਤੇ ਬਾਪੂ ਸੋਨਾ ਵਾ, ਸੋਨਾ ਸਿੰਘ ਸਾਡੇ ਕੋਲੇ ਬਾਪੂ ਪਚਨੰਗਲਾ ਪਿੰਡ ਤੋਂ ਲੈ ਕੇ ਆਏ ਸੀ ਬਾਪੂ ਜੀ ਨੂੰ, ਅਪਸੈਟ ਸੀ ਬਹੁਤ ਜ਼ਿਆਦਾ ਤੇ ਹੁਣ waheguru ਜੀ ਦੀ ਕਿਰਪਾ ਨਾਲ ਮੈਂਟਲੀ ਠੀਕ ਆ, ਪਰ ਅੱਖ ਦੀ ਪ੍ਰੋਬਲਮ ਆਈ ਹੋਈ, ਇਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ। ਤੇ ਫਿਰ ਵੀਨਾ ਵਰਮਾ ਭੈਣ, ਉਹਦੀ ਵੀ ਅੱਖ ਦਾ ਆਪਰੇਸ਼ਨ ਹੋਣਾ, ਉਹਨੂੰ ਫਿਲੌਰ ਤੋਂ ਭੈਣ ਨੂੰ ਲੈ ਕੇ ਆਏ ਸੀਗੇ। ਸੱਚੇ ਪਾਤਸ਼ਾਹ ਕਿਰਪਾ ਕਰੇ। ਬਾਪੂ ਗੁਲਜ਼ਾਰ ਸਿੰਘ ਜੰਡਿਆਲਾ ਗੁਰੂ ਤੋਂ, ਉਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਗੁਰਵਿੰਦਰ ਸਿੰਘ ਚੰਡੀਗੜ੍ਹ ਤੋਂ ਲੈ ਕੇ ਆਏ ਸੀ ਵੀਰ ਨੂੰ, ਉਹਨਾਂ ਦੇ ਵੀ ਅੱਖ ਦਾ ਆਪਰੇਸ਼ਨ ਹੋਣਾ ਵਾ। ਤੇ ਇਹਨਾਂ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਦੀ ਅੱਖਾਂ ਦੇ ਆਪਰੇਸ਼ਨ ਹੋਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਭੈਣ ਸਾਡੀ ਗੀਤਿਕਾ, ਗੀਤਿਕਾ ਸ਼ਰਮਾ ਬਠਿੰਡੇ ਤੋਂ, ਉਹ 100% ਬਲਾਈਂਡ ਆ ਮੇਰੀ ਭੈਣ, ਤੇ ਉਹਨਾਂ ਦਾ ਵੀ ਅੱਜ ਆਪਰੇਸ਼ਨ ਹੋਣਾ। ਅਰਦਾਸ ਕਰਿਓ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ waheguru. ਪਿਛਲੇ ਮਹੀਨੇ ਵੀ 11 ਮੈਂਬਰਾਂ ਦੇ ਆਪਰੇਸ਼ਨ ਕਰਾਏ ਸੀ, ਉਸ ਤੋਂ ਪਿਛਲੇ ਮਹੀਨੇ ਵੀ ਹਰ 20-22 ਦਿਨਾਂ ਬਾਅਦ ਅਸੀਂ ਇਹ 10-10 11-11 ਕਰਕੇ ਜਿਹੜੇ ਸਾਡੇ supneya da ghar ਦੇ ਅੰਦਰਲੇ ਮੈਂਬਰ ਆ ਉਹਨਾਂ ਦੇ ਆਪਰੇਸ਼ਨ ਕਰਾ ਰਹੇ ਆ। DMC hospital ਤੋਂ ਡਾਕਟਰ ਗੁਰਿੰਦਰ ਕੌਰ ਨੇ ਭੈਣ ਜੀ, ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਬੜੇ ਦਿਲ ਤੋਂ ਸਾਡੇ ਨਾਲ ਜੁੜ ਕੇ ਇਹ ਕੈਂਪ ਅਰੇਂਜ ਕੀਤੇ ਆ। ਤੇ ਜਿੱਥੇ ਇੱਕ ਮੈਂਬਰ ਦਾ ਜਿਹੜਾ ਚਿੱਟੇ ਮੋਤੀਏ ਦਾ ਆਪਰੇਸ਼ਨ ਹੋਣਾ 2500 ਰੁਪਇਆ ਖਰਚਾ ਆਉਂਦਾ ਵਾ, ਤੇ ਬੜੀ ਘੱਟ ਇਹ ਕੋਸਟ ਆ ਜਿੱਥੇ ਇਹ ਆਪਰੇਸ਼ਨ ਹੋ ਰਹੇ ਨੇ। ਤੇ ਚੰਗੇ ਵਧੀਆ ਲੈਂਸ ਪੈ ਕੇ ਇਹਨਾਂ ਬਜ਼ੁਰਗਾਂ ਦੀਆਂ ਅੱਖਾਂ ਉਹਨਾਂ ਸਤਰੰਗੀ ਦੁਨੀਆ ਨੂੰ ਦੇਖਣ ਵਾਸਤੇ 9 ਬਰ 9 ਹੋ ਰਹੀਆਂ। ਅਰਦਾਸ ਕਰਿਓ ਗਾਂਹ ਵੀ ਅੱਗੋਂ ਵੀ ਸਾਡਾ ਪਰਿਵਾਰ ਇਸ ਰੰਗਲੀ ਦੁਨੀਆ ਨੂੰ ਇਸੇ ਤਰ੍ਹਾਂ ਉਹਦੇ ਰੰਗਾਂ ਨੂੰ ਮਾਣਦਾ ਰਹੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।